ਲੈ ਕੇ ਫੇਰ ਰੈਂਡਿੰਗ ਤੋੜਾ ਉਪਰਫੇਸ਼ ਹੋ ਰਹੇ ਨੇ ਹੱਥ ਨਰਨਜੀ ਨਰਨਜੀ ਕੋਈ ਚੜਦੀ ਕਲਾ ਜੀ 14 ਨੂੰ ਪੇਸ਼ ਪਾਜੀ ਇੱਥੇ ਤੱਥ ਕੀ ਰੱਖੇ ਗਏ ਨੇ ਇਹ ਕਿਹਾ ਜਾ ਰਿਹਾ ਸੀਗਾ ਕਿ ਸੀਸੀਟੀਵੀ ਫੁਟੇਜ ਜਿਹੜੀ ਆਰਟੀਪੀਸੀ ਨੇ ਸਾਨੂੰ ਨਹੀਂ ਦਿੱਤੀ ਹੈਗੀ ਸਾਨੂੰ ਸੀਸੀਟੀਵੀ ਫੁਟੇਜ ਦਿੱਤੀ ਜਾਵੇ ਜਿਸ ਦਾ ਪਾਰਟ ਔਫ ਇਨਵੈਸਟੀਗੇਸ਼ਨ ਜੀ ਜਸਾਨੂਰ ਰਿਕਵੈਸਟ ਕਰਕੇ 3 ਦਿਨ ਦਾ ਰਿਮਾਂਡ ਹੋਰ ਲਿਆ ਹੈ 14 ਤਰੀਕ ਨੂੰ ਦੁਬਾਰਾ ਪੇਸ਼ ਕਰਾਂਗੇ ਐਸਪੀ ਸੀ ਨੇ ਤੁਹਾਨੂੰ ਸੀਸੀਟੀਵੀ ਨਹੀਂ ਦਿੱਤੀ ਜੀ ਡੀਵੀਆਰ ਨਹੀਂ ਅਸੀਂ ਲੈ ਰਹੇ ਜੀ ਲੈ ਰਹੇ ਲੈ ਰਹੇ ਲੈ ਰਹੇ ਇਹ ਦੋਸ਼ ਲਾ ਕੇ ਤਾਂ ਜੌਮਨੀ ਕੋਈ ਸਹਿਯੋਗ ਨਹੀਂ ਕਰ ਸਪਾਸ ਜੀ ਇੱਕ ਵਾਰ ਫੇਰ ਦੱਸ ਦਿਓ ਜੀ ਇੱਕ ਵਾਰ ਫੇਰ ਦੱਸ ਦਿਓ ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਔਰ ਕਿਸ ਗ੍ਰਾਉਂਡ ਤੇ ਰਿਮਾਂਡ ਪੁਲਿਸ ਨੂੰ ਮੰਗਿਆ ਸੀ ਜੱਜ ਸਾਹਿਬ ਨੇ ਦੋਨਾਂ ਤਰ੍ਹਾਂ ਦੇ ਹੱਦਮੈਂਟ ਸੁਣੇ ਜੀ ਆਰਮੋਰਡ ਤੋਂ ਬਾਅਦ ਉਹ ਤਿੰਨ ਦਿਨ ਦਾ ਪੁਲਸ ਰਿਪੋਰਟ ਵਾਪਸ ਕਰਾ ਦਿੱਤਾ ਹੈ ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਰਿਹਾ ਰਿਮਾਂਡ ਦੇ ਵਿੱਚ ਕੀ ਪਤਾ ਲੱਗਾ ਜੀ ਜਿਹੜਾ ਰਿਮਾਂਡ ਮਿਲੇ ਸੀ ਇਹ ਕੋਈ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਹੁੰਦੀਆਂ ਡਿਸਕਲੋਜ਼ ਨਹੀਂ ਕੀਤੀਆਂ ਜਾਂਦੀਆਂ ਕਿਉਂਕਿ ਸੈਸਿਵ ਕੇਸ ਹੈ ਤੇ ਇਹਦੇ ਵਿੱਚ ਤਿੰਨ ਦਿਨ ਦਾ ਰਿਮਾਂਡ ਅਸੀਂ ਹੋਰ ਹਾਸਲ ਕੀਤਾ ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ ਦੋ ਵਾਰ ਇਹ ਆਪੋ ਆਪਣੇ ਆਰਗੂਮੈਂਟ ਰੱਖੇ ਸੀ ਡਿਫੈਂਸ ਨੇ ਵੀ ਤੇ ਪ੍ਰੋਸੀਕਿਊਸ਼ਨ ਨੇ ਵੀ ਤੇ ਦੋਨਾਂ ਤਰ੍ਹਾਂ ਦੀ ਬਹਿਸ ਸੁਣ ਤੋਂ ਬਾਅਦ ਜੱਜ ਸਾਹਿਬ ਨੇ ਜੋ ਉਹਨਾਂ ਨੂੰ ਬੈਡਰ ਲਗਾਇਆ ਤਿੰਨ ਦਿਨ ਦਾ ਪੁਲਸ ਰਿਮਾਂਡ ਜਿਹੜਾ ਉਹ ਸਾਨੂੰ ਹੋਰ ਦਿੱਤਾ ਅੱਛਾ ਜੀ ਉਹਦੇ ਵਿੱਚ ਇੱਕ ਐਸਜੀਪੀਸੀ ਕੋਲੋਂ ਸੀਸੀਟੀਵੀ ਵੀ ਮੰਗੀ ਜਾ ਰਹੀ ਉਹਦੀ ਕੀ ਡਿਟੇਲ ਹੈ ਉਹ ਕੀ ਸਹਿਯੋਗ ਨਹੀਂ ਕੀਤਾ ਗਿਆ ਜੀਪੀਸੀ ਉਹ ਲੋਕ ਐਦਾ ਦੀ ਗੱਲ ਵੀ ਸਾਹਮਣੇ ਆਈ ਹੈ ਨਹੀਂ ਸਾਨੂੰ ਉਹ ਮਿਲ ਗਈ ਹੈ ਜੀ ਮਿਲ ਤੋ ਹੁਣ ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਨਹੀਂ ਸਰ ਪਹਿਲੇ ਜਿਹੜਾ ਇੱਕ ਸੋਸ਼ਲ ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ ਨੇ ਜੋ ਹੋਰ ਆਪਾਂ ਇਸ ਤੋਂ ਜ਼ਿਆਦਾ ਡੀਰਿੰਗ ਨਹੀਂ ਦੇ ਸਾਡੇ ਤੁਹ ਆਪਾ ਮਨ ਮਨ ਜੁੜੇ ਹੋਏ ਪੁਲਿਸ ਨੇ ਮੈਕਨੀਸ਼ਰ ਕਾਰ ਤੇ ਲਗਾਤਾਰ ਉਨ ਮੰਨ ਕੇ ਚੱਲੀ ਹੈ ਕਿ ਜੀ ਹਰੱਖ ਤੋਂ ਹੀ ਹਰ ਪਹਿਲੂ ਤੋਂ ਹੀ ਇਹ ਦੀ ਜਾਂਚ ਕਰ ਰਹੇ ਹੈ ਤੇ ਸਾਨੂੰ ਸਾਡੀ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਆਨ ਆ ਪ੍ਰੋਗਰੈਸ ਦੇ ਵਿੱਚ ਆ ਤੇ ਜੇ ਕੋਈ ਨਵੇਂ ਫੈਕਟਸ ਆਉਣਗੇ ਹੋਰ ਆਉਣਗੇ ਤੁਹਾਨੂੰ ਬਾਅਦ ਦੱਸ ਦਿੱਤੇ ਜਾਣਗੇ ਤੇ ਇਹਦੇ ਵਿੱਚ 6 ਦਿਨਾਂ ਚ ਕੁਝ ਪ੍ਰਾਪਤੀ ਹੋਈ ਸਰ ਜਿੱਦਾਂ ਲਖੀਮਕੁਰ ਖੀਰੀ ਦੀ ਵੀ ਗੱਲ ਆਈ ਸੀ ਕਿ ਉੱਥੇ ਹਥਿਆਰ ਹੋ ਸਕਦੇ ਨੇ ਕੁਝ ਐਦਾ ਦੀ ਗੱਲ ਇਹ ਤਫਤੀਸ਼ ਦਾ ਪਹਿਲੂ ਆ ਜੀ ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ ਅੱਛਾ ਕਿੱਥੇ ਲੈ ਕੇ ਵੀ ਜਾਇਆ ਜਾ ਰਿਹਾ ਹੈ ਸੀਮਾ ਪਾਰ ਦੇ ਕੋਈ ਲੋਕੇਸ਼ਨ ਵਿੱਚ ਮੰਨੀਏ ਤੁਸੀਂ ਅਦਾਲਤ ਚ ਗਿਆ ਹੈ ਸੀਮਾ ਪਾਰ ਤੋਂ ਕੋਈ ਲੋਕੇਸ਼ਨ ਇਹਨਾਂ ਦੇ ਨਾਲ ਜੁੜਿਆ ਹੈ ਤੁਹਾਨੂੰ ਸੀਸੀਟੀਵੀ ਸੀਮਾ ਪਾਰ ਦੇ ਲੋਕੇਸ਼ਨ ਜੁੜਿਆ ਹੈ ਐਸਜੀ ਵੀ ਦੀ ਦੇਰੀ ਹੈ ਕਿ ਨਹੀਂ ਦੇਰੀ ਹੈ ਬਿਲਕੁਲ ਦੇਰੀ ਕਦੋਂ ਤੱਕ ਪ੍ਰੋਵਾਈਡ ਕਰਾਨਗੇ ਉਹ ਮਿਲ ਗਈ ਹੈ ਜੀ ਸਾਨੂੰ ਅੱਛਾ ਤੁਹਾਨੂੰ ਦੇ ਦਿੱਤੀ ਹੈ ਜੀ ਅੱਜ ਜੀਪੀਸੀ ਦੇ ਅਥਿਆਏ ਸੀ ਮੈਨੇਜਰ ਨੇ ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ ਨਹੀਂ ਪਰ ਫਿਰ ਕੋਰਟ ਚ ਕਿਵੇਂ ਕੋਰਟ ਚ ਨਹੀਂ ਦਿੱਸਦੇ ਨਹੀਂ ਕੋਰਟ ਦਾ ਆਰਡਰ ਸੀਗਾ ਉਹਨਾਂ ਦੇਣੀ ਉਹਨਾਂ ਨਹੀਂ ਸੀਗੀ ਅੱਛਾ ਕੋਰਟ ਨੇ ਆਰਡਰ ਕੀਤਾ ਹਾਂਜੀ ਠੀਕ ਹੈ ਜੀ ਫਿਰ ਉਹ ਟੈਲੀਫੋਨ ਯੂਜ਼ ਕਰਦਾ ਹੈ ਉਹਦੇ ਲੋਕੇਸ਼ਨਾਂ ਖਿਮਾਪਾਰ ਤੋਂ ਮਿਲਿਆ ਕੁਝ ਇਹੋ ਜੀ ਗੱਲ ਹੋਈ ਅੰਦਰ ਜਿਸ ਦਾ ਪਾਰਟ ਆਫ ਇਨਵੈਸਟੀਗੇਸ਼ਨ ਜੀ ਉਹ ਚੀਜ਼ਾਂ ਡਿਸਕੋਵਰ ਨਹੀਂ ਕੀਤੀਆਂ ਚੋ ਬਰਾਮਬਾਦੀ ਹੋਈ ਹੈ ਫੋਨ ਦੀ ਸਰ ਫੋਨ ਦੀ ਬਰਾਮਬਾਦੀ ਫੋਨ ਦੀ ਬਰਾਮਬਾਦੀ ਹੋ ਗਈ ਹੈ ਜੀ ਫੋਨ ਦੀ ਬ ਅਦਾਲਤ ਦੇ ਵਿੱਚ ਅੱਜ ਜਿਹੜਾ ਉਹਨਾਂ ਨੇ 8 ਦਿਨ ਦਾ ਰਵਾਨ ਮੰਗਿਆ ਸੀਗਾ ਉਹਨਾਂ ਨੇ ਜਿਹੜਾ ਨਾਮ ਆ ਕੋਈ ਡਿਜੀਟਲ ਰਿਕਾਰਡ ਲਗਾਇਆ ਵਾ ਕਾਲ ਡਿਟੇਲਸ ਲਗਾਈਆਂ ਵਾ ਉਹਨਾਂ ਨੇ ਲੋਕੇਸ਼ਨ ਲਗਾਈਆਂ ਵਾ ਕਿ ਇਹ 1 ਦਸੰਬਰ ਨੂੰ ਜਾਂ ਉਸ ਤੋਂ ਪਹਿਲਾਂ ਜਿਹੜਾ ਖੇਮਕਰ ਬਾਰਡਰ ਏਰੀਏ ਤੇ ਜਾਂਦੇ ਰਹੇ ਆ ਔਰ ਬਾਰਡਰ ਏਰੀਏ ਦਾ ਕਰਕੇ ਇਹ ਨਾਲੇ ਵੈਪਨ ਜਿਹੜਾ ਵਾ ਉਹ ਪਤਾ ਕਰਨਾ ਹੈਗਾ ਕਿ ਇਹਨਾਂ ਨੇ ਬਾਰਡਰ ਏਰੀਏ ਦੇ ਉੱਪਰ ਕਿਉਂ ਕੀਤਾ ਔਰ ਉਹਨਾਂ ਨੇ ਸਾਨੂੰ ਦੱਸਿਆ ਸਾਡੀ ਦਲੀਲ ਇਹ ਸੀ ਕਿ ਉਹ ਜਿਹੜਾ ਖੇਮ ਕਰਨ ਗਏ ਆ ਉਹ ਕਿਹ ਬਰਸੀ ਤੇ ਗਏ ਆ ਉਹ ਬਰਸੀ ਦੇ ਜਾਂਦੇ ਨੇ ਦਾ ਘਰ ਵੀ ਜਿਹੜਾ ਡੇਰਾ ਬਾਬਾ ਨਾਨਕ ਆ ਉਹ ਬਾਰਡਰ ਏਰੀਆ ਹੈਗਾ ਇਹ ਵੱਖਰੇ ਵੱਖਰੇ ਥਾਵਾਂ ਤੇ ਬਰਸੀਆਂ ਤੇ ਜਾਂਦੇ ਰਹੇ ਨੇ ਕਿ ਇੰਟੈਲੈਕਚੁਅਲ ਪਰਸਨ ਨੇ ਰੈਨਾਉਂਡ ਪਰਸਨੈਲਿਟੀ ਨੇ ਸਿੱਖ ਰਿਲੀ ਜੰਦੀ ਔਰ ਇਹਨਾਂ ਨੇ ਕੋ 12 12 ਦੇ ਕਰੀਬ ਜੜੀਆਂ ਬੁੱਕਸ ਵਗੈਰਾ ਲਿਖੀਆਂ ਹੋਈਆਂ ਵਾਂ ਔਰ ਇਹ ਜਿਹੜਾ ਪੂਰਾ ਜਿਹੜਾ ਆਪਣਾ ਐਕਟਿਵ ਜਿਹੜੇ ਸਿੱਖ ਪੋਲਿਟੀਕਲ ਪੰਥ ਕਿਹੜੇ ਨੇ ਐਕਟਿਵਿਸਟ ਹੈਗੇ ਨੇ ਉਹ ਕੋਕੋ ਕਰ ਤਾਂ ਬਰਸੀਆਂ ਤੇ ਜਾਂਦੇ ਨੇ ਇਹ ਸਿਰਫ ਲੰਗਰ ਾਨ ਕਰ ਰਿਆ ਰਮਾਨ ਨੂੰ ਇਹਨਾਂ ਨੇ ਪਿਛਲੀ ਵਾਰ ਲਖੀਮਪੁਰ ਕੀਰੀ ਦਾ ਕਿਹਾ ਸੀਗਾ ਲਖੀਮਪੁਰ ਖੀਰੀ ਬਿਲਕੁਲ ਨਹੀਂ ਲੱਗ ਗਿਆ ਹੁਣ ਇਹਨਾਂ ਨੇ ਕਿਹਾ ਵੀ ਹੁਣ ਉਹ ਮੁੱਕਰ ਗਏ ਆ ਕਿ ਉਹ ਲਖੀਮਪੁਰ ਦੀ ਜੀ ਮੈਂ ਚਾਰ ਨਹੀਂ ਲਗਾਏ ਹੁਣ ਇਹਨਾਂ ਨੇ ਨਵਾਂ ਬਹਾਨਾ ਜਿਹੜਾ ਬਾਰਡਰ ਏਰੀਆ ਦਾ ਬਣਾ ਲਿਆਗਾ ਤੇ ਨਾਲ ਕੋ ਡਿਜੀਟਲ ਰਿਕਾਰਡ ਲਾਇਆ ਨਾਲ ਲਾਇਆ ਪੰਦੀਆਂ ਨੂੰ ਉੱਥੇ ਮਿਲੇ ਆ ਜਿਸ ਤਰ੍ਹਾਂ ਪ੍ਰਕਰਮਾਂ ਦੇ ਵਿੱਚ ਮਿਲੇ ਆ ਹੁਣ ਕੋਈ ਇਹ ਧਰਮ ਸਿੰਘ ਦਾ ਨਾਮ ਲੈ ਰਿਹਾ ਜਾਂ ਹੋਰ ਕੁਝ ਨਾਮ ਲੈ ਰਿਹਾ ਉਹ ਜਿਹੜਾ ਜਿਹੜਾ ਹੈਗਾ ਵਾ ਉਹਦੇ ਬੇਸ ਤੇ ਜਿਹੜਾ ਹੈਗਾ ਹੁਣ ਇਹਨਾਂ ਨੇ ਜਿਹੜਾ ਰਿਮਾਂਡ ਜਿਹੜਾ ਵਾ ਉਹ ਲਿਆ ਹੈਗਾ ਵਾ ਸਰ ਅੰਮ੍ਰਿਤਸਰ ਪੁਲਿਸ ਕਹਿ ਰਹੀ ਹੈ ਕਿ ਸੀਸੀਟੀ ਉਹ ਤਾਂ ਦੇਖੋ ਪੁਲਿਸ ਦਾ ਜਿਹੜਾ ਆਪਣਾ ਜਿਹੜੀ ਇਨਵੈਸਟੀਗੇਸ਼ਨ ਦਾ ਜਿਹੜਾ ਮਾਮਲਾ ਹੈਗਾ ਉੱਤੇ ਪੁਲਿਸ ਜਾਣੇ ਐਸਜੀਪੀਸੀ ਜਾਣੇ ਪਰ ਇਹ ਜਿਹੜਾ ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜਾ ਐਸਜੀਪੀਸੀ ਆ ਜਿਹੜੀ ਆ ਉਹ ਕਿਉਂ ਨਹੀਂ ਜਿਹੜਾ ਆਪਣੀਆਂ ਪੂਰੀਆਂ ਜਿਹੜੀਆਂ ਵੀਡੀਓ ਜਿਹੜੀਆਂ ਦੇ ਰਹੀ ਆ ਔਰ ਵੀ 4 ਤਰੀਕ ਨੂੰ ਪ੍ਰਕਰਮਾਂ ਦੇ ਵਿੱਚ ਇਹ ਹਰਿੰਦਰ ਸਿੰਘ ਕਾਮਿਆਸ ਜੀ ਜਿਹੜੇ ਪ੍ਰਧਾਨ ਆ ਉਹਨਾਂ ਨੂੰ ਵੀ ਮਿਲੇ ਆ ਔਰ ਉਹ ਸੀਸੀਟੀਵੀ ਫੁਟੇਜ ਕਿਉਂ ਨਹੀਂ ਦਿੱਤੀ ਜਾ ਰਹੀ ਜੀ ਉਹ ਸੀਸੀਟੀਵੀ ਜਿਹੜੀ ਆ ਉਹ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਤੇ ਕਾਲੀ ਦਲ ਦੇ ਲੀਡਰ ਹੈਗੇ ਆ ਉਹ ਰਿਲੀਜ਼ ਕਰਨ ਤੇ ਪੁਲਿਸ ਜਿਹੜੀ ਆ ਉਹ ਵੀ ਜਿਹੜੀ ਐਸ.ਪੀ.ਸੀ. ਜਿਹੜੀ ਫੁਟੇਜ ਹੈਗੀ ਆ ਉਹ ਵੀ ਰਿਲੀਜ਼ ਕਰੇ ਇਹਦਾ ਮਤਲਬ ਪ੍ਰਕਰਮ ਇਹ ਇੱਕ ਰੌਨਾਉਂਡ ਪਰਸਨੈਲਿਟੀ ਨੇ ਪ੍ਰਕਰਮਾਂ ਦੇ ਵਿੱਚ ਇਹਨਾਂ ਨੂੰ ਮਿਲੇ ਨੇ ਪਹਿਲਾਂ ਕਹਿੰਦੇ ਸੀਗੇ ਇਹ ਕੋਈ ਐਸ.ਪੀ. ਹਰਪਾਰ ਰੰਧਾਵਾ ਨੂੰ ਮਿਲੇ ਨੇ ਜਾਂ ਫਿਰ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਮਿਲੇ ਨੇ ਇਸ ਕਰਕੇ ਇਹ ਦੋਸ਼ੀਆਂ ਦੀ ਗਿਣਤੀ ਵਧਾ ਰਹੇ ਨੇ ਇਸ ਤਰੀਕੇ ਨਾਲ ਤੇ ਫਿਰ ਇਹ ਹਰਜਿੰਦਰ ਸਿੰਘ ਧਾਮੀ ਹਣਾਂ ਨੂੰ ਵੀ ਮਿਲੇ ਨੇ ਤੇ ਹੋਰ ਵੀ ਬڑے ਜਿਹੜੇ ਹੈਗੇ ਉੱਥੋਂ ਦੇ ਜਿਹੜੇ ਆਪਣੇ ਲੀਡਰ ਸਾਹਿਬਾਨ ਨੇ ਜਾਂ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਨੇ ਮੈਂਬਰ ਸਾਹਿਬਾਨ ਨੇ ਸੀਨੀਅਰ ਪੋਸਟਾਂ ਤੇ ਨੇ ਉਹਨਾਂ ਨੂੰ ਵੀ ਮਿਲੇ ਆ ਇਸ ਦਾ ਮਤਲਬ ਕੀ ਉਹ ਵੀ ਸਾਰੇ ਦੋਸ਼ੀ ਹੋ ਗਏ ਜਿਹੜੀਆਂ ਧਰਾਵਾਂ ਲਗੀਆਂ ਉਹ ਸਿਰਫ ਪੁਲਿਸ ਦਾ ਪ੍ਰੋਸੀਕਿਊਸ਼ਨ ਵਰਜਨ ਹੀ ਇਹੀ ਹੈਗਾ ਕਿ ਉਹ ਜਿਹੜਾ ਹੈਗਾ ਵਾ ਗੁੱਥਮ-ਗੁੱਥਾ ਦੇ ਵਿੱਚ ਗੋਲੀ ਚੱਲੀ ਥੋ ਭਾਈ ਜਿਹੜੀ ਆ ਮਤਲਬ ਜ ਗੁੱਥਮ ਗੁੱਤਾ ਹੋ ਗਿਆ ਨਾ ਫਾਈਲ ਕਰਨ ਦੀ ਕੋਸ਼ਿਸ਼ ਕੀਤੀ ਇੱਕ ਹਵਾਈ ਫਾਇਰ ਹੋ ਗਿਆ ਪਹਿਲੀ ਗੱਲ ਤਾਂ ਇਹ ਕਿ ਆਫੈਂਸ ਜਿਹੜਾ ਇਹ 109 ਬੀ ਐਨ ਐਸ ਦਾ ਬਣਦਾ ਹੀ ਨਹੀਂ ਆ ਜਿਹੜੀ ਪੁਰਾਣੀ ਜਿਹੜੀ ਆਪਣੀ ਆਪਾਂ ਜਿਹਨੂੰ ਕਹਿੰਦੇ 307 ਕਹਿ ਦਿੰਦੇ ਆ ਇਹ ਆਈ ਪੀ ਸੀ ਇੱਕ 336 ਦਾ ਆਫੈਂਸ ਬਣਦਾ ਹੈਗਾ ਵਾ ਔਰ ਇਹ ਜਿਹੜਾ ਹੈਗਾ ਵਾ ਮਤਲਬ ਕੋਈ ਆਫੈਂਸ ਮੇਡ ਆਊਟ ਨਹੀਂ ਹੁੰਦਾ 307 ਦਾ 109 ਬੀ ਐਨ ਐਸ ਦਾ ਇਹ ਖੁਦ ਪ੍ਰੋਸੀਕਿਊਸ਼ਨ ਦੀ ਸਟੋਰੀ ਆ ਇਸ ਕਰਕੇ ਇਹ ਕਿ ਆਮ ਰੋਜ਼ ਕਿੰਨੇ ਕੇਸ ਨੂੰ ਦੇਖਸੋ 109 ਬੀ ਐਨ ਐਸ ਨੇ ਸੋ ਇਸ ਕਰਕੇ ਆਮ ਕੇਸ ਆ ਇੱਕ ਪਰ ਉਹਦੇ ਵਿੱਚ ਹੀ ਇੰਨੇ ਦਿਨਾਂ ਦਾ ਰਮਾਨ ਜਿਹੜਾ ਇਹ ਲੈ ਰਿਹਾ ਔਰ ਇੱਕ ਪਾਸੇ ਵਿਕਰਮ ਜੀਠਿਆ ਹਰ ਇੱਕ ਸੀਸੀਟੀਵੀ ਰਿਲੀਜ਼ ਕਰ ਰਹੇ ਆ ਔਰ ਪੁਲਿਸ ਨੂੰ ਸੀਸੀਟੀਵੀ ਦਿੱਤੀ ਜਾਣੀ ਜਾ ਰਹੀਆਂ ਲੱਗਦਾ ਨਹੀਂ ਕਿ ਸ਼ਰਮਣੀ ਕਮੇਟੀ ਇੱਕ ਵਾਰੀ ਫੇਰ ਆਪਣੀ ਜਿਹੜੀ ਗੂਰਤਾ ਦਿਖਾ ਰਹੀ ਹੈ ਸ਼ਰਮਣੀ ਅਗਲੀ ਦਲ ਦੇ ਨਾਲ ਉਹ ਤੇ ਫਿਰ ਹੈ ਹੀ ਉਹ ਤੇ ਪੁਲਿਸ ਦਾ ਦੇਖੋ ਜੇ ਪੁਲਿਸ ਨੂੰ ਕੋਆਪਰੇਟ ਨਹੀਂ ਕਰ ਰਹੀ ਤਾਂ ਪੁਲਿਸ ਦਾ ਮੈਟਰ ਆ ਇਹਦਾ ਮਤਲਬ ਕਿ ਪੁਲਿਸ ਜਿਹੜੀ ਆ ਉਹਨੂੰ ਇੰਨੀ ਇੰਪੋਰਟੈਂਟ ਹੋ ਗਈ ਕਿ ਉਹਨੂੰ ਐਸਜੀਪੀਸੀ ਜਿਹੜੀ ਆ ਉਹ ਦੇ ਨਹੀਂ ਰਹੀ ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹ ਸਾਰੀਆਂ ਫੁਟੇਜ ਜਿਹੜੀਆਂ ਮਿਲਣੀਆਂ ਚਾਹੀਦੀਆਂ ਔਰ ਪੁਲਿਸ ਨੂੰ ਜਿਹੜਾ ਆਪਣਾ ਪੂਰਾ ਜਿਹੜਾ ਹੈਗਾ ਵਾ ਉਹ ਕਰਕੇ ਤੇ ਦੇਣਾ ਚਾਹੀਦਾ ਹੈਗਾ ਬਾਕੀ ਇਨਵੈਸਟੀਗੇਸ਼ਨ ਦਾ ਜਿਹੜਾ ਹੈਗਾ ਇਨਵੈਸਟੀਗੇਟਿੰਗ ਏਜੰਸੀ ਆ ਜਿਹੜੀ ਉਹਦੀ ਜ਼ਿੰਮੇਵਾਰੀ ਮੰਦੀ ਆ ਕਿ ਜੇ ਨਹੀਂ ਦੇ ਰਹੀ ਤੇ ਉਹਨਾਂ ਦੇ ਖਿਲਾਫ ਜਿਹੜੇ ਕਾਨੂੰਨੀ ਜਿਹੜੀਆਂ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਪ੍ਰੋ ਫੂਟੇਜ ਇਹ ਕਿਸ ਤਰ੍ਹਾਂ ਹੋ ਸਕਦਾ ਵੀ ਕਿਸੇ ਏਜੰਸੀ ਕੋਲ ਜਿਹੜੀਆਂ ਸੀਸੀਟੀਵੀ ਫੂਟੇਜ ਹੋਣ ਤੇ ਉਹ ਦੇਵੇ ਨਾ ਪੁਲਿਸ ਨੂੰ ਪੁਲਿਸ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇ ਠੀਕ ਆ ਕਿ ਨਹੀਂ ਪ੍ਰੋਵਾਈਡ ਕਰਦੇ ਇਥੇ